ਹੈ। ਹੁਣ ਤੁਸੀਂ ਤਿਆਰੀ ਰੱਖਿਓ, ਜੇ ਤੁਸੀਂ ਘਰ ਛੱਡ ਛੱਡ ਕੇ ਨਾ ਭੱਜੇ ਤੇ ਫਿਰ ਮੈਂ ਵੀ SHO ਨਹੀਂ ਆ ਜੀਰੇ ਦਾ। ਅੱਜ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਆਪਦੀ ਤਿਆਰੀ ਕਰ ਲਓ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ, ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਹਮੇਸ਼ਾ ਮੇਰੀ ਆਦਤ ਹੈ, ਮੈਂ ਆਪਦੀ ਆਦਤ ਤੋਂ ਮਜਬੂਰ ਆ। ਪਹਿਲਾਂ ਮੈਂ ਆ ਕੇ ਦੱਸਦਾ, ਹੁਣ ਤਿਆਰੀ ਕਰ ਲਓ ਆਪਦੀ। ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ। ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ, ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ, ਉਹ ਜਨਾਨੀਆਂ ਵੀ ਤਿਆਰ ਰੱਖਣ। ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪਦੀ ਤਿਆਰੀ ਕਰ ਲਓ। ਮੈਂ ਆਪਦਾ ਕਮਰਾ ਕਮਰ ਕਸ ਕਸ ਲਿਆ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਨੂੰ ਅੱਜ ਅਡਾਪਟ ਕਰਦਾ, ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ। ਸੋ ਅੱਜ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੋ ਵੀ ਅੱਜ ਤੋਂ ਪਹਿਲਾਂ ਗਲਤ ਕੰਮ ਹੈ, ਹੁਣ ਤੁਸੀਂ ਤਿਆਰੀ ਰੱਖਿਓ। ਜੇ ਤੁਸੀਂ ਘਰ ਛੱਡ ਛੱਡ ਕੇ ਨਾ ਭੱਜੇ ਤੇ ਫਿਰ ਮੈਂ ਵੀ SHO ਨਹੀਂ ਆ ਜੀਰੇ ਦਾ। ਅੱਜ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਆਪਦੀ ਤਿਆਰੀ ਕਰ ਲਓ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ, ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਹਮੇਸ਼ਾ ਮੇਰੀ ਆਦਤ ਹੈ, ਮੈਂ ਆਪਦੀ ਆਦਤ ਤੋਂ ਮਜਬੂਰ ਆ। ਪਹਿਲਾਂ ਮੈਂ ਆ ਕੇ ਦੱਸਦਾ, ਹੁਣ ਤਿਆਰੀ ਕਰ ਲਓ ਆਪਦੀ। ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ। ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ, ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ, ਉਹ ਜਨਾਨੀਆਂ ਵੀ ਤਿਆਰ ਰੱਖਣ। ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪਦੀ ਤਿਆਰੀ ਕਰ ਲਓ। ਮੈਂ ਆਪਦਾ ਕਮਰਾ ਕਮਰ ਕਸ ਕਸ ਲਿਆ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਨੂੰ ਅੱਜ ਅਡਾਪਟ ਕਰਦਾ, ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ। ਸੋ ਅੱਜ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੋ ਵੀ ਅੱਜ ਤੋਂ ਪਹਿਲਾਂ ਗਲਤ ਕੰਮ ਹੈ, ਹੁਣ ਤੁਸੀਂ ਤਿਆਰੀ ਰੱਖਿਓ। ਜੇ ਤੁਸੀਂ ਘਰ ਛੱਡ ਛੱਡ ਕੇ ਨਾ ਭੱਜੇ ਤੇ ਫਿਰ ਮੈਂ ਵੀ SHO ਨਹੀਂ ਆ ਜੀਰੇ ਦਾ। ਅੱਜ ਮੈਂ ਤੁਹਾਨੂੰ ਦੱਸਣ ਆਇਆ, ਤੁਸੀਂ ਆਪਦੀ ਤਿਆਰੀ ਕਰ ਲਓ। ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਸ ਪਿੰਡ ਤੋਂ, ਪੰਚਾਇਤ ਤੋਂ ਮੈਂ ਸਰਟੀਫਿਕੇਟ ਲੈਣਾ ਕਿ ਮੇਰੇ ਨਗਰ ਵਿੱਚ ਕੋਈ ਨਸ਼ਾ ਨਹੀਂ ਵੇਚਦਾ। ਹਮੇਸ਼ਾ ਮੇਰੀ ਆਦਤ ਹੈ, ਮੈਂ ਆਪਦੀ ਆਦਤ ਤੋਂ ਮਜਬੂਰ ਆ। ਪਹਿਲਾਂ ਮੈਂ ਆ ਕੇ ਦੱਸਦਾ, ਹੁਣ ਤਿਆਰੀ ਕਰ ਲਓ ਆਪਦੀ। ਜਿਹੜਾ ਬੰਦਾ ਮੈਨੂੰ ਘਰੇ ਨਾ ਮਿਲਿਆ, ਇਹਦਾ ਮਤਲਬ ਉਹ ਨਸ਼ਾ ਵੇਚਣ ਦਾ ਆਦੀ ਹੈ। ਆਪਦੇ ਘਰਾਂ ਵਿੱਚ ਵਾਪਸ ਆ ਜਾਓ ਅਤੇ ਚੰਗੇ ਕੰਮ ਕਰੋ।
ਮੈਂ ਤੁਹਾਨੂੰ ਫਿਰ ਵਾਰਨਿੰਗ ਦਿੰਦਾ ਔਰ ਬੇਨਤੀ ਕਰਦਾ, ਜਿਹੜੇ ਛੋਟੇ ਛੋਟੇ ਬੱਚੇ ਜਿਨ੍ਹਾਂ ਜਨਾਨੀਆਂ ਨੇ ਲਾਏ ਨੇ ਕੁੜੀਆਂ ਵੇਚਣ ਵਾਸਤੇ, ਉਹ ਜਨਾਨੀਆਂ ਵੀ ਤਿਆਰ ਰੱਖਣ। ਮੈਂ ਤੁਹਾਨੂੰ ਬੇਨਤੀ ਕਰਨਾ ਅੱਜ ਪਹਿਲੇ ਦਿਨ ਤੇ ਅੱਜ ਤੋਂ ਆਪਦੀ ਤਿਆਰੀ ਕਰ ਲਓ। ਮੈਂ ਆਪਦਾ ਕਮਰਾ ਕਮਰ ਕਸ ਕਸ ਲਿਆ। ਸਭ ਤੋਂ ਪਹਿਲਾਂ ਮੈਂ ਇਸ ਪਿੰਡ ਨੂੰ ਅੱਜ ਅਡਾਪਟ ਕਰਦਾ, ਇਸ ਪਿੰਡ ਨੂੰ ਮੈਂ ਨਸ਼ਾ ਮੁਕਤ ਕਰਨਾ। ਸੋ ਅੱਜ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੋ ਵੀ ਅੱਜ ਤੋਂ ਪਹਿਲਾਂ ਗਲਤ ਕੰਮ।